ਮੈਂ ਉਹ ਤੁਹਾਨੂੰ ਕਹਿਣਾ ਜਾਣਾ।
ਪਹਿਲਾਂ ਤਾਂ ਮੈਂ ਪੰਜਾਬ ਵਾਸੀਆਂ ਨੂੰ, ਸਾਰੇ ਦੇਸ਼ ਪਹਿਲਾਂ ਤਾਂ ਮੈਂ ਸਮੁੱਚੇ ਆਮ ਆਦਮੀ ਪਾਰਟੀ ਦੇ ਕੱਲੇ ਕੱਲੇ ਵਰਕਰਾਂ ਨੂੰ ਔਰ ਸਾਰੇ ਅਹੁਦੇਦਾਰਾਂ ਨੂੰ ਔਰ ਜਨਤਾ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਜਿਹੜੀ ਅੱਜ ਜ਼ਮਾਨਤ ਮਿਲ ਚੁੱਕੀ ਹੈ। ਉਹਦੇ ਕਰਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਅੰਮ੍ਰਿਤਸਰ ਪਹੁੰਚ ਗਏ ਸੀ ਤੇ ਆਉਣ ਲੱਗੇ ਤੇ ਮੈਨੂੰ ਟੈਲੀਫੋਨ ਆ ਗਿਆ ਉਹਨਾਂ ਦਾ ਵੀ ਮੈਂ ਜਿਹੜਾ ਅੱਜ ਵਾਪਸੀ ਜਾਣਾ ਪੈਣਾ ਮੈਨੂੰ, ਮੈਂ ਰਿਸੀਵ ਕਰਨਾ ਹੈ ਉਹਨਾਂ ਨੂੰ ਜਾ ਕੇ। ਸੋ ਅੱਜ ਦਾ ਪ੍ਰੋਗਰਾਮ ਜਿਹੜਾ ਪੋਸਟਪੋਨ ਹੋਇਆ, ਇਹਦੇ ਕਰਕੇ ਜਿਹੜਾ ਆਉਣ ਵਾਲਾ ਟਾਈਮ ਆ, ਇਸੇ ਜਗ੍ਹਾ ਤੇ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੁਬਾਰਾ ਆਉਣਗੇ। ਔਰ ਦੂਸਰਾ, ਮੌਸਮ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਜਿਤਨਾ ਟੈਂਟ ਵਿੰਗਾ ਹੋ ਗਿਆ, ਸਾਰਾ ਪੰਡਾਲ ਟੇਢਾ ਹੋ ਗਿਆ ਔਰ ਇੱਥੇ ਸ਼ਰਾਰਤੀ ਅਨਸਰਾਂ ਵੱਲੋਂ ਅੱਗ ਲਗਾਈ ਗਈ, ਵੀ ਸਾਨੂੰ ਵੀ ਇਹ ਹੈ ਵੀ ਇਹ ਲੋਕ ਸਾਡੇ ਹੈ, ਪਰਿਵਾਰ ਹੈ ਸਾਡਾ, ਕਿਤੇ ਨਾ ਕਿਤੇ ਇਹਨਾਂ ਦਾ ਕੋਈ ਜਾਨੀ ਮਾਲੀ ਸਿਹਤ ਦਾ ਨੁਕਸਾਨ ਨਾ ਹੋਵੇ, ਅਸੀਂ ਇਹਨੂੰ ਪੋਸਟਪੋਨ ਕਰਨਾ ਚੰਗਾ ਸੀ।
ਸ਼ਰਾਰਤੀ ਅਨਸਰ ਤੁਹਾਡਾ ਕੀ ਮੁਰਾਦ ਆ ਵੀ ਉਹ ਕਿਹਦੇ ਤੇ
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਕਈ ਤੁਹਾਨੂੰ ਪਤਾ ਹੀ ਹੈ ਸਾਰਾ ਵੀ ਚਾਹੁੰਦੇ ਨੇ ਵੀ ਆਮ ਆਦਮੀ ਪਾਰਟੀ ਤਰੱਕੀ ਨਾ ਕਰ ਸਕੇ, ਪਰ ਇੱਕ ਗੱਲ ਤੁਹਾਨੂੰ ਮੈਂ ਦੱਸਿਆ, ਇਹ ਜਿਸ ਰਫ਼ਤਾਰ ਨਾਲ ਵੱਧ ਰਿਹਾ ਨਾ, ਇਹ ਸੁਪਨੇ ਲੈਣੇ ਬੰਦ ਕਰ ਦੇਣਗੇ ਵੀ ਇਹਨਾਂ ਦੇ ਵਿੱਚੋਂ ਕੋਈ ਰਾਜਨੀਤੀ ਸੀ।
ਅੱਜ ਦੀ ਰੈਲੀ ਤੇ ਕੋਈ ਲੱਗਦਾ ਕਿ ਆਪਣਾ ਵਿਰੋਧੀਆਂ ਦੀ ਨੀਂਦ ਉੱਡੇਗੀ ਜੀ?
ਕਿਹੜੀ ਅੱਜ ਦੀ? ਨਹੀਂ, ਅੱਜ ਦੇ ਰੈਲੀ ਸਾਨੂੰ ਇੱਕ ਹਿਸਾਬ ਦੀ ਕੈਂਸਲ ਹੀ ਕਰਨੀ ਪਈ ਜੀ, ਪਰ ਜਿਹੜਾ ਇਕੱਠ ਹੋ ਗਿਆ ਤੇ ਜਿਹੜੇ ਲੋਕ ਹਾਲੇ ਬਾਹਰ ਸੀ, ਠੀਕ ਆ, ਇਹ ਵਿਰੋਧੀਆਂ ਦੀ ਨੀਂਦ ਨਹੀਂ, ਇਹ ਕੋਈ ਖੜ ਜੇ ਜਿੱਦਣ ਅਰਵਿੰਦ ਕੇਜਰੀਵਾਲ ਜੀ ਆਉਣਗੇ, ਸੀਐਮ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਉਣਗੇ, ਉਦੋਂ ਪਤਾ ਲੱਗੂ। ਮਾਹੌਲ ਇੰਨੀ ਕੁ ਪਰਮਾਤਮਾ ਦੀ ਚੜ੍ਹਦੀ ਕਿਰਪਾ ਹੈ, ਇੰਨੀ ਕੁ ਮੈਂ ਕਹਿ ਸਕਦਾ ਲੋਕਾਂ ਦੀਆਂ ਅੱਖਾਂ ਦੇ ਵਿੱਚ ਆਸ ਹੈ। ਲੋਕ ਚਾਹੁੰਦੇ ਨੇ ਵੀ ਯਾਰ ਅੱਗੇ ਬੀਜੇਪੀ ਦਾ ਸੰਨੀ ਦਿਓਲ ਬਣਾ ਕੇ ਵੇਖ ਲਿਆ, ਕਾਂਗਰਸ ਵੇਖ ਲਈ, ਹੁਣ ਆਮ ਆਦਮੀ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾ ਕੇ ਵੇਖੀਏ ਵੀ ਤਾਂ ਜੋ ਕਿ ਸਾਡੇ ਕੰਮ ਹੋ ਸਕਣ। ਹਾਂ, ਨਹੀਂ ਜੀ, ਅੱਜ ਤੇ ਸਾਨੂੰ ਸਮਝ ਲਓ ਵੀ ਸਾਡਾ ਤੇ ਜਸ਼ਨ ਮਨਾਉਣ ਦਾ ਦਿਨ ਹੈ ਜੀ। ਅੱਜ ਸਾਰੇ ਵਰਕਰਾਂ ਨੂੰ ਵਧਾਈ ਦੇਣੀ ਹੈ, ਕਿਉਂਕਿ ਸਾਡਾ ਪਠਾਨਕੋਟ ਦੇ ਵਿੱਚ ਵੀ ਅੱਜ ਬੜਾ ਵੱਡਾ ਰੋਡ ਸ਼ੋਅ ਆ ਤੇ ਉਹਦਾ ਵੀ ਹੁਣ ਜਿਹੜਾ ਸਾਨੂੰ, ਕਿਉਂਕਿ ਅੱਜ ਜਿਹੜਾ ਇਹ ਦਿਨ ਹੈ ਸਾਡੇ ਲਈ ਬੜਾ ਖੁਸ਼ੀਆਂ ਭਰਿਆ ਵਾ। ਅਗਲੀ ਵਾਰੀ ਜਦੋਂ ਸਾਨੂੰ ਮੌਕਾ ਮਿਲਦਾ ਹੈ, ਇਹਦੇ ਨਾਲੋਂ ਦੂਣੇ ਚੂਣੇ ਹੋਰ ਉੱਭਰ ਕੇ ਅੱਗੇ।
ਵਿਰੋਧੀਆਂ ਨੂੰ ਕੋਈ ਸੁਨੇਹਾ ਦਿੰਦੇ ਹੋ?
ਸੁਨੇਹਾ ਇਹੋ ਹੀ ਕਹਿੰਦੇ ਨੇ ਨਾ ਵੀ ਬੁਖਲਾਇਆ ਗਏ ਨੇ ਹੁਣ, ਡਰ ਗਏ ਨੇ ਹੁਣ।
ਪਰ ਲੱਗਦਾ
ਹੁਣ ਕਦੀ ਕੋਈ
ਲੱਗਦਾ ਜੀ ਕੁਦਰਤ ਧੱਕਾ ਕਰ ਗਈ ਅੱਜ।
ਨਹੀਂ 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 ਨਹੀਂ, ਦੇਖੋ, ਕੁਦਰਤ ਧੱਕਾ ਨਹੀਂ, ਕੁਦਰਤ ਬੇਅੰਤ ਹੈ। ਪਰ ਇਹਨਾਂ ਮੈਂ ਦੱਸ ਦਿਆਂ, ਸਾਡਾ ਆਪਣਾ ਵੀ ਫਰਜ਼ ਬਣਦਾ ਹੈ, ਕਿਉਂਕਿ ਸਾਡੇ ਪਰਿਵਾਰ ਨੇ ਸਾਰੇ, ਸਾਡੇ ਬਜ਼ੁਰਗ ਆਏ ਨੇ, ਸਾਡੇ ਨੌਜਵਾਨ ਭਰਾ ਆਏ ਨੇ, ਬੱਚੇ ਆਏ ਨੇ, ਕਿਸੇ ਦਾ ਜਾਨੀ ਮਾਲੀ ਕੋਈ ਨੁਕਸਾਨ ਨਾ ਹੋਵੇ। ਇਹਨਾਂ ਇਹ ਆਪਣੇ ਲੋਕਾਂ ਕਰਕੇ ਤੇ ਆਪਾਂ ਰੈਲੀਆਂ ਕਰਦੇ, ਲੋਕਾਂ ਕਰਕੇ ਤੇ ਆਪਾਂ ਸਰਕਾਰਾਂ ਬਣਾਉਂਦੇ ਆ, ਤੇ ਜੇ ਇਹਨਾਂ ਦੇ ਕੋਈ ਨੁਕਸਾਨ ਹੋ ਜੇ ਤੇ ਫਿਰ ਉਹ ਕਦੀ ਵੀ ਆਪਣੇ ਆਪ ਨੂੰ ਸਾਨੂੰ ਸਮਝ ਲਓ ਵੀ ਸਾਡਾ ਜ਼ਮੀਰ ਅਲਾਉ ਨਹੀਂ ਕਰਦਾ।
ਸਰ, ਜਿਹੜੇ ਤੁਹਾਡੇ ਫਾਈਨਲ ਨੋਮੀਨੇਸ਼ਨ ਉਹ ਕਿੰਨੀ ਤਰੀਕ ਨੂੰ ਕਰਨੀ?
ਮੈਂ ਜੀ ਅੱਜ ਹੀ ਤੁਹਾਨੂੰ ਸ਼ਾਮ ਨੂੰ ਦੱਸ ਦੂੰਗਾ ਜੀ, ਔਰ ਉਹ ਵਧੀਆ ਨਾਲੇ ਪਤਾ ਲੱਗ ਜੂਗਾ ਵੀ ਕੀ ਬਣਦਾ।
ਹਾਂਜੀ ਰੰਧਾਵਾ ਸਾਹਿਬ।
ਲੋਕਾਂ 'ਚ ਰੈਲੀ ਦੀ ਖੁਸ਼ੀ ਹੋਰ ਦੂਣੀ ਹੋਣੀ ਸੀਗੀ ਉਹਨਾਂ ਦੇ ਬਾਹਰ ਆਉਣ ਨਾਲ। ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਬੜੀ ਵੱਡੀ ਤਾਦਾਦ 'ਚ ਲੋਕਾਂ ਨੇ ਆਣ ਕੇ ਇਸ ਰੈਲੀ 'ਚ ਮੈਨੂੰ ਸਮਰਥਨ ਦਿੱਤਾ, ਮੇਰਾ ਹੋਰ ਹੌਸਲਾ ਵਧਿਆ। ਤਾਂ ਜਿਹੜੇ ਅਨਸਰਾਂ ਨੇ ਅੱਜ ਇਹੋ ਜਿਹੀਆਂ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹ ਇੱਕ ਬਰਖਲਾਹਟ ਦਾ ਨਤੀਜਾ ਹੈ ਕਿ ਉਹ ਉਹਨਾਂ ਦੇ ਵੀ ਇੱਥੇ ਬੰਦੇ ਵਿੱਚੇ ਹੀ ਫਿਰਦੇ ਨੇ, ਉਹ ਸਾਰਾ ਦੱਸਦੇ ਨੇ। ਉਹਨਾਂ ਸਾਈਡ ਤੋਂ ਅੱਗ ਵੀ ਲਾਈ, ਸਾਡੇ ਜਿਹੜੇ ਵਹੀਕਲ ਸੀਗੇ ਉਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ। ਇਸ ਕਰਕੇ ਇਹਨਾਂ ਨੂੰ ਏਦਾਂ ਚਾਹੀਦਾ ਨਹੀਂ। ਇਹ ਮੈਨੂੰ ਲੱਗਦਾ ਬੁਖਾਰ ਦਾ ਨਤੀਜਾ ਹੀ ਹੈ। ਤੇ ਆਉਣ ਵਾਲੀ ਜਿਹੜੀ ਰੈਲੀ ਦੁਬਾਰਾ, ਜਿਵੇਂ ਸ਼ੈਰੀ ਕਲਸੀ ਜੀ ਨੇ ਕਿਹਾ ਕਿ ਭਗਵੰਤ ਮਾਨ ਜੀ ਤੇ ਸ੍ਰੀ ਅਰਵਿੰਦ ਕੇਜਰੀਵਾਲ ਦੁਬਾਰਾ ਡੇਰਾ ਬਾਬਾ ਨਾਨਕ ਦੀ ਧਰਤੀ ਤੇ ਆਉਣਗੇ, ਮੈਨੂੰ ਪੂਰੀ ਉਮੀਦ ਆਉਣਗੇ ਤੇ ਐਦੋਂ ਕੀ ਤਿੰਨ ਕੁ ਚਾਰ ਗੁਣਾ ਜਿਹੜਾ ਇਕੱਠ ਵਾ ਉਹ ਇੱਥੇ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਵਲੰਟੀਅਰ ਕਰਨਗੇ।
ਇਦਾਂ ਦੀ ਹਰਕਤਾਂ ਕਿਉਂ ਕਰਦੇ ਨੇ ਵਿਰੋਧੀ, ਕੀ ਲੱਗਦਾ?
ਬੁਖਲਾਹਟ ਦਾ ਨਤੀਜਾ ਹੈ। ਹੋਰ ਕੀ ਦਿਖਦਾ ਹੀ ਹੈ, ਜ਼ਮਾਨਤਾਂ ਜ਼ਬਤ ਹੋਣ ਦੇ ਕੰਢੇ ਤੇ ਆਈਆਂ ਨੇ। ਆਮ ਆਦਮੀ ਪਾਰਟੀ ਦੇ ਅਗਾੜੀ ਟਿਕਣਾ ਨਹੀਂ। 13-0 ਜਿਹੜਾ ਭਗਵੰਤ ਮਾਨ ਜੀ ਨੇ ਵਾਅਦਾ ਕੀਤਾ ਕਿ 13-0 ਕਰਨਾ, ਆ ਮੋਹਰ ਲਾਈ ਹੈ ਡੇਰਾ ਬਾਬਾ ਨਾਨਕ ਵਾਲਿਆਂ ਨੇ 13-0 ਤੇ।
ਇਹਨਾਂ ਵਿਰੋਧੀਆਂ ਨੂੰ ਕੀ ਸੁਨੇਹਾ ਤੁਹਾਡਾ?
ਸੁਨੇਹਾ ਉਹ ਤਾਂ ਸੁਣ ਹੀ ਲਿਆ ਹੈ। ਮੈਂ ਹੁਣ ਅੱਜ ਵੀ ਦਿੱਤਾ, ਮੈਂ ਉਹੀ ਕਹਿੰਦਾ ਕਿ ਜਿਹੜੇ 22 ਚ ਬਸਤੇ ਖੋਹੇ ਜਿਨ੍ਹਾਂ ਲੋਕਾਂ ਨੇ, ਜੇ ਹੈਗੇ ਖੋਹਣ ਦੀ ਹਿੰਮਤ ਹੁਣ ਖੋਹ ਕੇ ਵਿਖਾਇਓ।
ਅੱਜ ਕੀ ਹੈ ਅੱਜ?
ਮੈਂ ਹੀ ਫੇਰ ਦਿੰਦਾ ਦੁਬਾਰਾ ਖੋਹ ਲੈਣ, ਹੁਣ ਦੱਸਾਂਗੇ, ਕਾਨੂੰਨ ਨਾਲ ਕਰਾਂਗੇ ਉਹਨਾਂ ਦਾ ਇਲਾਜ ਜਿਹੜਾ ਖੋਹੇਗਾ।
ਧੰਨਵਾਦ।
India Crime News, जुल्म के खिलाफ जंग। आप देख रहे हैं India Crime News.